ਪੰਜਾਬ ਸਰਕਾਰ ਦੇ ਵੱਲੋਂ ਪ੍ਰਾਇਮਰੀ ਟੀਚਰਾਂ ਦੀਆਂ ਬਦਲੀਆਂ ਕਰ ਦਿੱਤੀਆਂ ਸੀ, ਪਰ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਇਹਨਾਂ ਬਦਲੀਆਂ ਨੂੰ ਨਹੀਂ ਮੰਨਿਆ ਜਾ ਰਿਹਾ, ਜਿਸ ਦੇ ਰੋਸ ਵਜੋਂ ਅੱਜ ਡੈਮੋਕ੍ਰੇਟ ਟੀਚਰ ਯੂਨੀਅਨ ਅਤੇ ਅਧਿਆਪਕਾਂ ਦੇ ਵੱਲੋਂ ਜਿੱਥੇ ਜ਼ਿਲ੍ਹਾ ਸਿੱਖਿਆ ਦਫ਼ਤਰ ਦਾ ਘਿਰਾਓ ਕੀਤਾ, ਉੱਥੇ ਹੀ ਨਾਅਰੇਬਾਜ਼ੀ ਵੀ ਕੀਤੀ ਗਈ। ਬੇਸ਼ੱਕ ਜ਼ਿਲ੍ਹਾ ਸਿੱਖਿਆ ਅਫਸਰ ਅੱਜ ਨਹੀਂ ਆਏ, ਪਰ ਉਪ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਦਫ਼ਤਰ ਦੇ ਵਿੱਚ ਹੀ ਟੀਚਰਾਂ ਦੇ ਵੱਲੋਂ ਘੇਰ ਕੇ ਸਰਕਾਰ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ। ਪੱਤਰਕਾਰਾਂ ਨਾਲ ਗੱਲ ਕਰਦੇ ਹੋਏ ਅਧਿਆਪਕਾਂ ਨੇ ਕਿਹਾ ਕਿ ਅਸੀਂ ਅੰਮ੍ਰਿਤਸਰ ਤੋਂ ਇਸ ਜਗ੍ਹਾ ਉੱਤੇ ਪਹੁੰਚੇ ਹਾਂ, ਸਾਡੇ ਬੱਚੇ ਵੀ ਇਕੱਲੇ ਨੇ, ਲੇਕਿਨ ਸਿੱਖਿਆ ਅਫਸਰ ਦੇ ਵੱਲੋਂ ਪੰਜਾਬ ਸਰਕਾਰ ਦੇ ਹੁਕਮਾਂ ਤੋਂ ਮੰਨਣ ਤੋਂ ਇਨਕਾਰ ਕੀਤਾ ਜਾ ਰਿਹਾ। ਉਹਨਾਂ ਨੇ ਕਿਹਾ ਕਿ ਅਸੀਂ ਉਦੋਂ ਤੱਕ ਇੱਥੇ ਬੈਠਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਭਾਵੇਂ ਸਾਨੂੰ ਰਾਤ ਭਰ ਇੱਥੇ ਬੈਠਣਾ ਪਵੇ। ਉਥੇ ਬਲਬੀਰ ਸਿੰਘ ਲੌਂਗੋਵਾਲ ਨੇ ਕਿਹਾ ਕਿ ਇੱਥੇ ਅਧਿਆਪਕ ਬੈਠੇ ਨੇ, ਡੀਓ ਐਲੀਮੈਂਟਰੀ ਸੰਗਰੂਰ ਦੇ ਦਫ਼ਤਰ ਦੇ ਅਧਿਕਾਰੀ ਦਾ ਪਿੱਟ ਸਿਆਪਾ ਕੀਤਾ ਜਾ ਰਿਹਾ। ਉਹਨਾਂ ਨੇ ਕਿਹਾ ਕਿ ਅਧਿਆਪਕ ਉਹ ਹਨ ਜਿਹੜੇ ਇਹ ਸੰਤਾਪ ਭੋਗ ਰਹੇ ਹਨ, ਲੰਮੇ ਸਮੇਂ ਤੋਂ ਪੰਜ ਪੰਜ ਛੇ ਛੇ ਸਾਲਾਂ ਤੋਂ ਆਪਣੇ ਘਰਾਂ ਤੋਂ ਦੋ ਸੌ ਕਿਲੋਮੀਟਰ, ਕੋਈ ਡੇਢ ਸੌ ਕਿਲੋਮੀਟਰ ਦੂਰ ਨੌਕਰੀ ਕਰ ਰਹੇ ਨੇ। ਹੁਣ ਇਹਨਾਂ ਨੇ ਪੰਜਾਬ ਸਿੱਖਿਆ ਵਿਭਾਗ ਦੇ ਬਦਲੀ ਲਈ ਅਪਲਾਈ ਕੀਤਾ ਸੀ। ਜੇ ਇਹਨਾਂ ਦੀਆਂ ਬਦਲੀਆਂ ਹੋ ਚੁੱਕੀਆਂ ਨੇ, ਪਰ ਸਿੱਖਿਆ ਸੰਗਰੂਰ ਅਫਸਰ ਦੇ ਵੱਲੋਂ ਇਹ ਫਰਜ਼ ਬਣਦਾ ਸੀ ਕਿ ਦਫ਼ਤਰ ਦੇ ਵਿੱਚ ਹਾਜ਼ਰ ਰਹਿੰਦੇ ਅਤੇ ਉਹ ਪਹਿਲਾਂ ਹੀ ਇੱਥੋਂ ਭਗੌੜਾ ਹੋ ਗਏ। ਉਹਨਾਂ ਨੇ ਕਿਹਾ ਕਿ ਬੇਸ਼ੱਕ ਸਾਨੂੰ ਸਾਰੀ ਰਾਤ ਬੈਠਣਾ ਪਵੇ, ਅਸੀਂ ਟਸ ਤੋਂ ਮਸ ਹੋਣ ਵਾਲੇ ਨਹੀਂ। ਉਧਰ ਜਦੋਂ ਦੂਜੇ ਪਾਸੇ ਉਪ ਜ਼ਿਲ੍ਹਾ ਸਿੱਖਿਆ ਅਫਸਰ ਦੇ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਨੇ ਕੈਮਰੇ ਦੇ ਅੱਗੇ ਬੋਲਣ ਤੋਂ ਇਨਕਾਰ ਕਰ ਦਿੱਤਾ।
ਹਾਂਜੀ, ਅਸੀਂ ਨਾ ਪਿਛਲੇ ਛੇ ਸਾਲ ਤੋਂ ਅੰਮ੍ਰਿਤਸਰ ਵਿਖੇ ਡਿਊਟੀ ਕਰ ਰਹੇ ਹਾਂ, ਪਰ ਸਾਡੀ ਰਿਹਾਇਸ਼ ਹੈ ਜਿਹੜੀ ਉਹ ਸੰਗਰੂਰ ਜ਼ਿਲ੍ਹੇ ਦੇ ਵਿੱਚ ਹੈ। ਤੇ ਹੁਣ ਸਾਡੀ ਡੀਪੀਆਈ ਆਫਿਸ ਵੱਲੋਂ, ਸਰਕਾਰ ਵੱਲੋਂ ਸਾਡੀ ਅ, ਬਦਲੀ ਹੈ ਜਿਹੜੀ ਉਹ ਹੋ ਚੁੱਕੀ ਹੈ, ਬਟ ਅਸੀਂ ਸਵੇਰ ਦੇ ਉਰੇ ਬੈਠੇ ਹਾਂ। ਡੀਓ ਵੱਲੋਂ ਸਾਡਾ ਐਂਡੋਰਸਮੈਂਟ ਨਹੀਂ ਲਗਾਇਆ ਜਾ ਰਿਹਾ। ਸਵੇਰ ਦੇ ਅਸੀਂ ਹੈਰਾਨ ਪਰੇਸ਼ਾਨ ਇੱਥੇ ਹੀ ਹਾਂ ਜੀ। ਤੇ ਅੱਜ ਡੀਓ ਮੈਡਮ ਦਾ ਘਿਰਾਓ ਕੀਤਾ ਹੋਇਆ ਅਸੀਂ ਨੇ ਸੰਗਰੂਰ ਆਫਿਸ ਵਿੱਚ, ਤੇ ਅਸੀਂ ਬਹੁਤ ਪਰੇਸ਼ਾਨ ਆ ਜੀ। ਛੇ ਸਾਲ ਹੋ ਗਏ ਨੇ। ਅਸੀਂ ਵੀ ਆਪਣੇ ਜ਼ਿਲ੍ਹਿਆਂ 'ਚ ਆਉਣਾ ਚਾਹੁੰਦੇ ਹਾਂ, ਆਪਣੇ ਬੱਚਿਆਂ ਕੋਲ, ਆਪਣੇ ਪਰਿਵਾਰਾਂ ਕੋਲ ਆਉਣ ਦਾ ਸਾਨੂੰ ਵੀ ਹੱਕ ਹੈ। ਤੇ ਮਤਲਬ ਮੈਂ ਤਾਂ ਇਹੀ ਕਹੂੰਗੀ ਕਿ ਸਾਰੇ ਹੀ ਦੁਖੀ ਨੇ ਜਿੰਨੇ ਉਰੇ ਬੈਠੇ ਨੇ।
ਮੈਨੂੰ ਕਿਸ ਤਰ੍ਹਾਂ ਦੇਖਦੇ ਹੋ, ਸਰਕਾਰ ਨੇ ਤੁਹਾਡੀਆਂ ਬਦਲੀਆਂ ਕਰ ਦਿੱਤੀਆਂ ਗਈਆਂ ਨੇ, ਪਰ ਸਿੱਖਿਆ ਵਿਭਾਗ ਮੰਨਣ ਨੂੰ ਤਿਆਰ ਨਹੀਂ?
ਬਿਲਕੁਲ ਜੀ, ਸਾਨੂੰ ਇਹੀ ਗੱਲ ਦੀ ਸਮਝ ਨਹੀਂ ਲੱਗ ਰਹੀ ਕਿ ਜਦੋਂ ਸਰਕਾਰ ਸਾਡੀ ਬਦਲੀ ਕਰ ਰਹੀ ਹੈ, ਫਿਰ ਇਹਨਾਂ ਨੂੰ ਕੀ ਇਤਰਾਜ਼ ਹੈ ਜੀ? ਇਹਨਾਂ ਨੂੰ ਤਾਂ ਇਤਰਾਜ਼ ਹੋਣਾ ਨਹੀਂ ਚਾਹੀਦਾ ਹੈਗਾ। ਸਾਡੇ ਕੋਲੇ ਆਰਡਰ ਨੰਬਰ ਨੇ, ਸਾਨੂੰ ਪ੍ਰੋਪਰ, ਅਸੀਂ ਘਰੋਂ ਤਾਂ ਬਣਾ ਕੇ ਨਹੀਂ ਲੈ ਕੇ ਆਏ ਜੀ, ਸਾਨੂੰ ਦਿੱਤੇ ਗਏ ਨੇ ਆਰਡਰ, ਪਰ ਫਿਰ ਵੀ ਸਾਨੂੰ ਇੱਥੇ ਐਂਡੋਰਸ ਨੰਬਰ ਸਾਡਾ ਨਹੀਂ ਲੱਗਾ।
ਕਿਹੜਾ ਅਫਸਰ ਅੰਦਰ ਆ, ਕਿਸ ਦਾ ਘਿਰਾਓ ਕੀਤਾ ਹੋਇਆ?
ਇੱਥੇ ਜੀ ਡੀਓ ਮੈਡਮ ਨੇ ਕਿ ਬਲਜਿੰਦਰ ਕੌਰ, ਸੰਗਰੂਰ ਐਲੀਮੈਂਟਰੀ ਸਿੱਖਿਆ ਦੇ, ਉਹਨਾਂ ਦਾ ਘਿਰਾਓ ਕੀਤਾ।
ਕਿ ਉਹਨਾਂ ਨੂੰ ਜਦ ਤੱਕ ਮੰਗਾਂ ਨਹੀਂ ਮੰਨੀਆਂ ਤੇ ਜਾਣ ਨਹੀਂ ਦਿੱਤਾ ਜਾਊ?
ਹਾਂਜੀ, ਸਾਡਾ ਧਰਨਾ ਜਾਰੀ ਰਹੂਗਾ।
ਵਿੱਚ ਇਹ ਹੈ ਕਿ ਪੰਜਾਬ ਸਰਕਾਰ ਨੇ ਬਦਲੀਆਂ ਕੀਤੀਆਂ ਨੇ ਤੇ ਪੰਜਾਬ ਸਰਕਾਰ ਦੇ ਨਿਯਮਾਂ ਅਨੁਸਾਰ ਜਿਹੜਾ ਅਧਿਆਪਕਾਂ ਨੇ ਉਹ ਉਹਤੇ ਅਪਲਾਈ ਕਰਿਆ ਤੇ ਬਦਲੀ ਹੋ ਕੇ ਇੱਥੇ ਆ ਗਏ। ਤੇ ਇੱਥੇ ਆ ਕੇ ਜਿਹੜਾ ਹੈਗਾ ਡੀਓ ਦਫ਼ਤਰ ਕਹਿੰਦਾ ਹੈ ਕਿ ਸਾਡੇ ਕੋਲੇ ਇੰਨੀਆਂ ਪੋਸਟਾਂ ਨੇ ਜਿੰਨੀਆਂ ਬਦਲੀਆਂ ਕਰਤੀਆਂ। ਤਾਂ ਅਸੀਂ ਮੰਗ ਕਰਦੇ ਹਾਂ ਵੀ ਜਾਂ ਤਾਂ ਡੀਓ ਦਫ਼ਤਰ ਲਿਖ ਕੇ ਦੇਵੇ ਕਿ ਅਸੀਂ ਜੁਆਇਨ ਨਹੀਂ ਕਰਾ ਸਕਦੇ, ਜਾਂ ਫਿਰ ਜਿਹੜਾ ਹੈਗਾ ਐਂਡੋਰਸਮੈਂਟ ਲਾ ਕੇ ਦੇਵੇ। ਸਵੇਰੇ ਨੌਂ ਵਜੇ ਤੋਂ ਲੈ ਕੇ ਜਿਹੜੇ ਅਧਿਆਪਕ ਨੇ ਇੱਥੇ ਖੱਜਲ ਖੁਆਰ ਹੋ ਰਹੇ ਨੇਗੇ ਤੇ ਔਰ ਉਹਨਾਂ ਦੇ ਲਈ ਕੋਈ ਪਾਣੀ ਦਾ ਪ੍ਰਬੰਧ ਨਹੀਂ ਹੈਗਾ। ਤੇ ਔਰ ਇਹਨਾਂ ਨੇ ਪਹਿਲਾਂ ਕਹਿ ਦਿੱਤਾ ਵੀ ਚਾਰ ਵਜੇ ਤੱਕ ਅਸੀਂ ਮਸਲਾ ਹੱਲ ਕਰ ਦਾਂਗੇ ਮੀਟਿੰਗ ਕਰਕੇ, ਤੇ ਹੁਣ ਜਿਹੜਾ ਹੈਗਾ ਛੇ ਵਜਣ ਵਾਲੇ ਆ। ਤਾਂ ਇਸ ਕਰਕੇ ਜਿਹੜਾ ਹੈਗਾ ਗਾ ਅਧਿਆਪਕ ਦੂਰੋਂ ਦੂਰੋਂ ਆਏ ਨੇ, ਇਹਦੇ ਜਿਹੜੇ ਡਾਟਾ ਨੇ ਉਹ ਸ਼ਿਫਟ ਹੋ ਚੁੱਕੇ ਨੇ ਉਹਨਾਂ ਸਕੂਲਾਂ ਦੇ ਵਿੱਚ, ਮਤਲਬ ਆਨਲਾਈਨ ਜਿਹੜਾ ਹੈਗਾ ਗਾ ਇਹ ਉਹ ਸਕੂਲ ਚ ਆ ਚੁੱਕੇ ਨੇ ਤੇ ਹੁਣ ਜਿਹੜਾ ਹੈਗਾ ਆਫਲਾਈਨ ਇਹਦੇ ਐਂਡੋਰਸਮੈਂਟ ਲਾ ਕੇ ਇਹਨਾਂ ਨੂੰ ਜੁਆਇਨ ਕਰਾਉਣਾ ਹੈ। ਤਾਂ ਅਸੀਂ ਮੰਗ ਕਰਦੇ ਹਾਂਗੇ ਕਿ ਜਿਹੜਾ ਹੈਗਾ ਇਹਦੀ ਖੱਜਲ ਖੁਆਰੀ ਬੰਦ ਕੀਤੀ ਜਾਵੇ ਔਰ ਭਵਿੱਖ ਦੇ ਵਿੱਚ ਜਿਹੜਾ ਹੈਗਾ ਇਸ ਤਰ੍ਹਾਂ ਦੀਆਂ ਜਿਹੜੀਆਂ ਊਣਤਾਈਆਂ ਨੇ ਉਹ ਨਾ ਆਉਣ, ਤਾਂ ਕਿ ਅਧਿਆਪਕ ਜਿਹੜੇ ਖੱਜਲ ਨਾ ਹੋਣ। ਤੇ ਜੇਕਰ ਇਹ ਖੱਜਲ ਖੁਆਰੀ ਰਹੂਗੀ ਤਾਂ ਅਸੀਂ ਜਿਹੜਾ ਹੈਗਾ ਲਗਾਤਾਰ ਇਹ ਤੇ ਲੜਾਂਗੇ ਤੇ ਜਥੇਬੰਦੀਆਂ ਨੂੰ ਲੰਬੇ ਸੰਘਰਸ਼ ਕਰਾਂਗੇ। ਅਹ
ਦਾਤਾ ਸਿੰਘ ਜੀ, ਹੁਣ ਕਿਸ ਦਾ ਘਿਰਾਓ ਕੀਤਾ ਗਿਆ? ਦਫ਼ਤਰ ਦੇ ਵਿੱਚ ਕੌਣ ਆ ਜਿਸ ਦਾ ਤੁਸੀਂ ਘਿਰਾਓ ਕੀਤਾ?
ਇੱਥੇ ਜਿਹੜੇ ਹੈਗੇ ਦਫ਼ਤਰ ਦੇ ਡਿਪਟੀ ਡੀਓ ਹੈਗੇ ਨੇ ਤੇ ਉਹ ਕਹਿ ਰਹੇ ਨੇ ਕਿ ਅਸੀਂ ਐਂਡੋਰਸਮੈਂਟ ਜਿਹੜਾ ਹੈਗਾ ਲਾਵਾਂਗੇ। ਹੁਣ ਉਹ ਇਸ ਗੱਲ ਤੇ ਰਾਜੀ ਹੋਏ ਨੇ, ਪਹਿਲਾਂ ਰਾਜੀ ਨਹੀਂ ਸੀ ਹੋ ਰਹੇ, ਤੇ ਹੁਣ ਦੇਖਦੇ ਹੈਗੇ ਕਿ ਉਹ ਕਿੰਨੀ ਦੇਰ ਦੇ ਵਿੱਚ ਇਹ ਜਿਹੜਾ ਹੈਗਾ।
ਮੈਂ ਬਲਵੀਰ ਲੌਂਗੋਵਾਲ, ਸਾਬਕਾ ਸੂਬਾ ਸਕੱਤਰ, ਡੈਮੋਕ੍ਰੈਟਿਕ ਟੀਚਰਸ ਫਰੰਟ ਪੰਜਾਬ। ਅੱਜ ਜਿਹੜੇ ਆ ਸਾਰੇ ਅਧਿਆਪਕ ਡੀਓ ਐਲੀਮੈਂਟਰੀ ਸੰਗਰੂਰ ਦੇ ਦਫ਼ਤਰ ਅੱਗੇ ਇੱਥੋਂ ਦੇ ਅਧਿਕਾਰੀਆਂ ਦਾ ਪਿੱਟ ਸਿਆਪਾ ਕਰ ਰਹੇ ਆ, ਇਹ ਅਧਿਆਪਕ ਉਹ ਨੇਗੇ ਜਿਹੜੇ ਇਹ ਸੰਤਾਪ ਭੋਗ ਰਹੇ ਨੇ ਕਿ ਲੰਬੇ ਸਮੇਂ ਤੋਂ ਪੰਜ ਪੰਜ ਛੇ ਛੇ ਸਾਲਾਂ ਤੋਂ ਆਪਣੇ ਘਰਾਂ ਤੋਂ ਦੋ ਸੌ ਕਿਲੋਮੀਟਰ, ਡੇਢ ਸੌ ਕਿਲੋਮੀਟਰ ਦੂਰ ਨੌਕਰੀ ਕਰ ਰਹੇ ਨੇ। ਤਾਂ ਹੁਣ ਇਹਨਾਂ ਨੇ ਪੰਜਾਬ ਸਿੱਖਿਆ ਵਿਭਾਗ ਦੇ ਲਵੇ ਇਸ ਵਾਰ ਬਦਲੀ ਦੇ ਲਈ ਅਪਲਾਈ ਕੀਤਾ ਤੇ ਜੇ ਇਹਨਾਂ ਦੀਆਂ ਬਦਲੀਆਂ ਮੈਰਿਟ ਦੇ ਆਧਾਰ ਦੇ ਉੱਤੇ ਹੋਈਆਂ ਨੇਗੀਆਂ, ਤਾਂ ਅੱਜ ਜਿਹੜੇ ਇੱਥੋਂ ਦੇ ਸੰਗਰੂਰ ਦੇ ਜਿਹੜੇ ਸਿੱਖਿਆ ਅਧਿਕਾਰੀ ਨੇਗੇ ਡੀਓ ਐਲੀਮੈਂਟਰੀ, ਜਿਨ੍ਹਾਂ ਦਾ ਕਿ ਫਰਜ਼ ਬਣਦਾ ਸੀ ਕਿ ਅੱਜ ਦਫ਼ਤਰ ਦੇ ਵਿੱਚ ਹਾਜ਼ਰ ਰਹਿੰਦੇ, ਉਹ ਤਾਂ ਪਹਿਲੇ ਹੀ ਇੱਥੋਂ ਭਗੌੜੇ ਨੇਗੇ, ਭੱਜੇ ਹੋਏ ਨੇਗੇ ਇਸ ਮਸਲੇ ਤੋਂ। ਤੇ ਜਿਹੜੇ ਡੀਓ, ਡਿਪਟੀ ਡੀਓ ਐਲੀਮੈਂਟਰੀ ਬੈਠੇ ਨੇਗੇ, ਉਹ ਵੀ ਲਗਾਤਾਰ ਅਸੀਂ ਸਵੇਰ ਤੋਂ ਇਹ ਬੱਚੇ ਖੱਜਲ ਖੁਆਰ ਹੋ ਰਹੇ ਨੇ ਤੇ ਲਗਾਤਾਰ ਦੋ ਤਿੰਨ ਘੰਟਿਆਂ ਤੋਂ ਅਸੀਂ ਜਥੇਬੰਦੀਆਂ ਵੱਲੋਂ ਸੰਘਰਸ਼ ਕਰ ਰਹੇ ਹਾਂਗੇ, ਤਾਂ ਇਹਦੇ ਬਾਵਜੂਦ ਵੀ ਉਹ ਜਿਹੜੀ ਇੰਡੋਰਸਮੈਂਟ ਲਾਉਣਾ ਇਹਨਾਂ ਬੱਚਿਆਂ ਦਾ ਹੱਕ ਬਣਦਾਗਾ, ਉਹ ਇੰਡੋਰਸਮੈਂਟ ਲਾਉਣ ਤੋਂ ਲਗਾਤਾਰ ਭੱਜ ਰਹੇ ਨੇ। ਪਰ ਸਾਡਾ ਸਾਰੇ ਜਿਹੜੇ ਇੱਥੇ ਪੀੜਤ ਨੇ ਉਹਨਾਂ ਦਾ ਵੀ ਤੇ ਸਾਡਾ ਅਧਿਆਪਕ ਜਥੇਬੰਦੀ ਡੈਮੋਕ੍ਰੈਟਿਕ ਟੀਚਰਸ ਫਰੰਟ ਦਾ ਵੀ, ਸਾਡੇ ਸੂਬਾ ਪ੍ਰਧਾਨ ਦਿਗਵਿਜੇਪਾਲ ਸ਼ਰਮਾ ਉਹਨਾਂ ਦੀ ਅਗਵਾਈ ਹੇਠ ਸਾਡਾ ਅੱਜ ਦਾ ਇਹ ਫੈਸਲਾ ਕਿ ਜਿੰਨਾ ਚਿਰ ਤੱਕ ਇਹਨਾਂ ਦੀ ਇੰਡੋਰਸਮੈਂਟ ਨਹੀਂ ਲੱਗਦੀ, ਅਸੀਂ ਇਸ ਦਫ਼ਤਰ ਆ ਜਿਹੜਾ ਇਹਨੂੰ ਨਹੀਂ ਛੱਡਾਂਗੇ।
ਮੇਰਾ ਨਾਮ ਸੁਖਵਿੰਦਰ ਗਿੱਲ ਜੀ, ਜ਼ਿਲ੍ਹਾ ਪ੍ਰਧਾਨ ਡੈਮੋਕ੍ਰੈਟਿਕ ਟੀਚਰ ਫਰੰਟ ਸੰਗਰੂਰ।
ਸਰ, ਅੱਜ ਕਿਸ ਦਾ ਦਫ਼ਤਰ ਘੇਰਿਆ ਤੇ ਕਿਉਂ ਘੇਰਿਆ?
ਇਹ ਅਸਲ ਦੇ ਵਿੱਚ ਜੀ ਦੇਖੋ, ਅਹ, ਜਿਹੜੀਆਂ ਹੁਣ ਬਦਲੀਆਂ ਹੋਈਆਂ ਸੀ ਟਰਾਂਸਫਰ ਪ੍ਰਾਇਮਰੀ ਸਕੂਲ ਦੇ ਵਿੱਚ, ਤੇ ਉਹਨਾਂ ਦੀ ਐਂਡੋਰਸਮੈਂਟ ਨੂੰ ਲੈ ਕੇ ਅੱਜ ਜਿਹੜਾ ਇਹ ਡੀਓ ਦਫ਼ਤਰ ਦਾ ਘਿਰਾਓ ਕੀਤਾ ਗਿਆ। ਅਸਲ ਦੇ ਵਿੱਚ ਹਰ ਵਾਰੀ ਇਦਾਂ ਹੀ ਹੁੰਦਾ ਹੈ ਕਿ ਇੱਥੇ ਜਿਹੜੇ ਜ਼ਿਲ੍ਹੇ ਦੇ ਵਿੱਚ ਜਿੰਨੀਆਂ ਵੀ ਕੈਟਾਗਰੀ ਵਾਈਜ਼ ਮਤਲਬ ਸੀਟਾਂ ਖਾਲੀ ਹੁੰਦੀਆਂ ਨੇ, ਉਹਦੇ ਬਾਰੇ ਨਾ ਤਾਂ ਡੀਓ ਦਫ਼ਤਰ ਨੂੰ ਕੋਈ ਜਾਣਕਾਰੀ ਹੁੰਦੀ ਹੈ, ਨਾ ਹੀ ਕੋਈ ਉੱਪਰੋਂ ਹਦਾਇਤ ਹੁੰਦੀ ਹੈ, ਜਿਸ ਕਰਕੇ ਅਧਿਆਪਕ ਆਪਣੀ ਬਦਲੀ ਕਰਾਉਣ ਦੇ ਬਾਵਜੂਦ ਵੀ ਹਰ ਵਾਰੀ ਖੱਜਲ ਖੁਆਰ ਹੁੰਦਾ ਹੈ ਤੇ ਉਸ ਨੂੰ ਜੁਆਇਨ ਨਹੀਂ ਕਰਾਇਆ ਜਾਂਦਾ ਤੇ ਐਂਡੋਰਸ ਨਹੀਂ ਲਾਈ ਜਾਂਦੀ। ਅੱਜ ਇਹ ਅੱਜ ਵੀ ਇਸੇ ਤਰ੍ਹਾਂ ਹੀ ਹੋਇਆ, ਮਤਲਬ ਸਵੇਰ ਦੇ ਅਧਿਆਪਕ ਆਪਣੇ ਆਪਣੇ ਸਕੂਲਾਂ ਦੇ ਵਿੱਚ ਇੱਥੇ ਆਏ ਹੋਏ ਨੇ ਲਗਭਗ ਅੱਸੀ ਦੇ ਕਰੀਬ, ਪਰ ਉਹਨਾਂ ਨੂੰ ਕੋਈ ਵੀ ਜਿਹੜਾ ਹੈਗਾ ਰਾਹ ਨਹੀਂ ਦਿੱਤਾ ਜਾਂਦਾ ਇੱਥੇ, ਨਾ ਹੀ ਇੰਡੋਰਸ ਲਾਈ ਇੰਡੋਰਸਮੈਂਟ ਲਾਈ ਜਾ ਰਹੀ ਹੈ। ਇਸ ਕਰਕੇ ਇਹ ਜਿਹੜਾ ਧਰਨਾ ਹੈਗਾ ਉਹ ਲਾਇਆ ਜਾ।